ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆ ਸੱਚ ਜੁਗਾਦ ਸੱਚ।
ਹਨੂਮਾਨ ਨੂੰ ਕਹਿੰਦੇ ਨੇ ਜਦੋਂ ਚੰਡੀ ਚੱਲਦੀ ਹੈ, ਮੂਹਰੇ ਹਨੂਮਾਨ, ਅੱਗੇ ਅੱਗੇ ਹਨੂਮਾਨ ਜਿਹੜਾ ਹੈਗਾ, ਦੁਰਗਾ ਸਤੋਤਰ ਚ ਆਊਗਾ ਪਿੱਛੇ ਅਕਾਲ ਉਸਤਤ ਦੇ ਵਿੱਚ, ਉਹ ਅੱਗੇ ਅੱਗੇ ਟਪੂਸੀਆਂ ਮਾਰਦਾ ਜਾਂਦਾ। ਮਤਲਬ ਹੈ ਜਿੱਥੇ ਗੁਰਮੁਖ ਤੁਰਦਾ ਤਾਂ ਅੱਗੇ ਉਹਦਾ ਜਿਹੜਾ ਮੂੰਹ ਹੈ, ਉਹ 'ਚੋਂ ਜੋ ਆਵਾਜ਼ ਨਿਕਲਦੀ ਹੈ ਹਨੂਮੰਤ, ਉਹ ਵਾਈਬ੍ਰੇਸ਼ਨ ਕਰਦਾ ਜਾਂਦਾ।
ਸ਼ਬਦ ਆ ਜਿਹੜਾ
ਸ਼ਬਦ ਜਿਹੜਾ ਹੈ ਘੁੰਮਦਾ ਜਾਂਦਾ, ਜਿਵੇਂ ਹਨੂਮਾਨ ਘੁੰਮਦਾ ਹੁੰਦਾ ਅਸਲ 'ਚ, ਮਾਰਦਾ ਨਾ ਪੁੱਠੀਆਂ, ਐ ਜਾਂਦਾ। ਇਹ ਲੰਕੇਟਾ ਇਸੇ ਨੂੰ ਕਹਿੰਦੇ ਨੇ,
ਲੰਕੇੜਸਾ।
ਲੰਕੇਟ ਸਾ। ਹਨੂਮਾਨ ਦੀ ਵੀ ਇਹ ਹਨੂਮਾਨ ਇਹਦਾ ਸੇਵਕ ਹੈ ਕਹਿ ਲਓ, ਜਿਹਨੂੰ ਹਨੂਮਾਨ ਕਹਿੰਦੇ ਨੇ ਇਹਦਾ ਹੀ ਸੇਵਕ ਹੈ ਉਹ, ਐ ਮੰਨ ਲਓ। ਰਾਮ ਵੀ ਇਹਦਾ ਸੇਵਕ ਹੈ, ਸਾਰੇ ਇਹਦੇ ਹੀ ਸੇਵਕ ਨੇ, ਜਿੰਨੇ ਰਿਸ਼ੀ ਮੁਨੀ ਨੇ ਸਾਰੇ ਇਹਦੇ ਹੀ ਸੇਵਕ ਨੇ। ਜਗਤ ਮਾਤਾ ਜੋ ਹੋਈ, ਕਹਿਣ ਦਾ ਮਤਲਬ ਇਹ ਹੈ, ਇਹ ਲੰਕੇਟ ਸਾ
ਨਮੋ ਨਾਗਰ ਕੋਟੀ।
ਤੈਨੂੰ ਨਮਸਕਾਰ ਹੈ। ਨਾਗਰ ਕੋਟੀ ਕਹਿੰਦੇ ਨੇ ਜਿਹੜਾ ਹੈ ਨਾ ਜਵਾਲਾ ਜੀ, ਜਿਹੜਾ ਹੈ ਸ਼ਹਿਰ ਜਵਾਲਾਮੁਖੀ ਹੈ ਜਿੱਥੇ, ਕਾਂਗੜਾ ਕੀ ਹੈ ਇਹਦਾ ਨਾਮ, ਜਵਾਲਾਮੁਖੀ ਨਹੀਂ ਇੱਥੇ
ਇੱਥੇ ਹੈਗੀ ਆ।
ਜੀ ਹੁਸ਼ਿਆਰਪੁਰ ਤੋਂ ਉੱਪਰੋਂ ਜਾ ਕੇ ਆ, ਧਰਮਸ਼ਾਲਾ ਰੋਡ ਤੇ।
ਕਾਂਗੜੇ ਚ ਪੈਂਦੀ ਹੈ ਮੇਰਾ ਖਿਆਲ ਲੰਕੇ, ਉਹਦਾ ਨਾਮ ਨਾਗਰ ਕੋਟੀ, ਸ਼ਹਿਰ ਦਾ ਨਾਮ ਹੈ ਨਾ, ਸ਼ਹਿਰ ਦੇ ਨਾਮ ਤੇ ਰੱਖੀ ਹੈ ਇਹ। ਜਵਾਲਾਮੁਖੀ ਵੀ ਤੂੰ ਹੀ ਹੈ। ਅਸਲ 'ਚ ਜਵਾਲਾਮੁਖੀ ਤਾਂ ਇਹਨਾਂ ਨੇ ਬਾਹਰਲੀ ਆ ਲਈ, ਤੇਰੇ ਮੂੰਹ ਦੇ ਵਿੱਚੋਂ ਇੱਕ ਐਸੀ ਪ੍ਰਚੰਡਤਾ ਨਿਕਲਦੀ ਹੈ, ਗਿਆਨ ਦੀ ਪ੍ਰਚੰਡਤਾ। ਤੂੰ ਐਸਾ ਪ੍ਰਚੰਡ ਗਿਆਨ ਦਾ ਰੂਪ ਹੈ ਕਿ ਸਾਰੇ ਵਿਕਾਰ ਸਾੜ ਦਿੰਦੀ ਹੈ। ਝੂਠ ਸੱਚ ਤੋਂ ਬਿਨਾਂ ਸਭ ਕੁਝ ਸਾੜੀ ਜਾਂਦੀ ਹੈ, ਸਿਰਫ ਸੱਚ ਬਚਦਾ। ਉਹ ਹੈ ਨਾ, ਪਰਦੇਸੀ ਕੇ ਘਾਘਰੇ ਚੌਂਦ ਲਾਗੈ ਆਗ, ਖਿੰਥਾ ਜਲ ਕੋਇਲਾ ਭਲੀ ਪਈ ਤਾਗੇ ਆਂਚ ਨਾ ਲਾਗ। ਸੰਤੋਖ ਤੋਂ ਪਰੇ ਪਰੇ ਜਿਹੜਾ ਬਾਹਰ ਹੈ ਨਾ, ਸੰਤੋਖ ਦੇ ਦਾਇਰੇ ਤੋਂ ਬਾਹਰਲਾ ਸਭ ਕੁਝ ਜਲ ਜਾਂਦਾ। ਸੰਤੋਖ ਦੀ ਜਿਹੜੀ ਰਾਮਕਾਰ ਹੈ, ਰਾਮਕਾਰ ਉਹਦੇ ਅੰਦਰ ਅੰਦਰ ਅੱਗ ਨਹੀਂ ਹੈ ਕੁਝ ਕਹਿੰਦੀ। ਹਿਰਦੇ ਦੇ ਅੰਦਰ ਅੰਦਰ ਸਭ ਕੁਝ ਬਚਦਾ, ਬਾਹਰ ਨਹੀਂ ਕੁਝ ਵੀ ਬਚਦਾ, ਬਾਹਰ ਸਭ ਕੁਝ ਸੜ ਦਿੰਦੀ ਹੈ। ਬ੍ਰਹਮ ਅਗਨ ਹੈ ਨਾ, ਇਹ ਬ੍ਰਹਮ ਅਗਨ ਹੈ, ਜਦੋਂ ਉਹਦੀ ਪ੍ਰਚੰਡਤਾ ਨਿਕਲਦੀ ਹੈ ਤਾਂ ਬਾਹਰ ਸਭ ਕੁਝ ਸਾੜ ਦਿੰਦੀ ਹੈ। ਇਹਨਾਂ ਨੇ ਉਹ ਧਰਤੀ ਚੋਂ ਨਿਕਲਣ ਵਾਲੀ ਗੈਸ ਅੱਗ ਉਹਨੂੰ ਜਵਾਲਾਮੁਖੀ ਬਣਾ ਲਿਆ, ਸੰਸਾਰੀ ਜਵਾਲਾ ਬਣਾ ਲਈ ਨਾ ਅੱਗ। ਅਸਲ ਜਵਾਲਾ ਕੀ ਹੈ? ਇਹਦਾ ਪ੍ਰਗਟ ਰੂਪ ਹੈ ਜਿਹੜਾ ਉਹ ਜਵਾਲਾ। ਜਿਵੇਂ ਲੱਕੜ ਚ ਅੱਗ ਹੈ, ਠੀਕ ਹੈ, ਲੱਕੜ ਚ ਅੱਗ ਹੈ, ਸਗਲ ਬਨਸਪਤ ਮੈਂ ਬੈਸੰਤਰ। ਪ੍ਰਗਟ ਰੂਪ ਤਾਂ ਜ਼ਿਆਦਾ ਹੀ ਆ ਨਾ ਜਦ ਬਲਦੀ ਹੈ ਉਹ। ਗਿਆਨ ਦਾ ਪ੍ਰਗਟ ਰੂਪ ਜ਼ਿਆਦਾ ਹੈ ਜਦ ਗੁਰ ਗਿਆਨ ਘਟ ਬਲਿਆ। ਜਦ ਗਿਆਨ ਬਲਿਆ ਉਹ ਹੈ ਜਵਾਲਾ ਹੈ। ਜਿਵੇਂ ਲੱਕੜ ਜਦ ਬਲਦੀ ਹੈ ਜਦ ਅੱਗ ਨਿਕਲਦੀ ਹੈ ਨਾ, ਗਿਆਨ ਜਦ ਬਲਦਾ ਹੈ ਫਿਰ ਸਾੜਦਾ ਸਭ ਕੁਝ ਹੈ। ਜਿੰਨਾ ਚਿਰ ਪੈਟਰੋਲ ਪਿਆ ਠੰਡਾ ਹੈ, ਜਦ ਅੱਗ ਪੈ ਜਾਂਦੀ ਹੈ ਫਿਰ ਕੁਝ ਹੋਰ ਹੈ। ਲੱਕੜ ਨੂੰ ਜਦ ਅੱਗ ਲੱਗ ਜਾਂਦੀ ਹੈ ਫਿਰ ਕੁਝ ਹੋਰ ਹੈ। ਗੱਲ ਨਿਰਾਕਾਰੀ ਦੁਨੀਆ ਦੀ ਹੈ, ਬਣਾ ਲਈ ਮਾਇਆ ਦੇ ਵਿੱਚ, ਮਾਇਆ ਦਾ ਗਿਆਨ ਰਹਿ ਗਿਆ।
ਨਮੋ ਕਾਮ ਰੂਪਾ ਕਮਿਛਿਆ ਕਰੋਟੀ।
ਨਮੋ ਕਾਮ ਰੂਪਾ, ਅਸਲ 'ਚ ਤੇਰਾ ਰੂਪ ਕੀ ਹੈ? ਰੂਪ ਤੇਰਾ ਕਾਮਨਾ ਰੂਪ ਹੈ, ਇੱਛਾ। ਇੱਛਾ ਕਿਹਦੀ? ਪਰਮੇਸ਼ਰ ਦੀ। ਤੂੰ ਕੁਛ ਨਹੀਂ ਹੈਗੀ, ਰੂਪ ਰਾਪ ਨਹੀਂ ਹੈ ਕੋਈ, ਤੇਰਾ ਵਜੂਦ ਨਹੀਂ ਹੈਗਾ, ਵੱਖਰਾ ਵਜੂਦ ਕੋਈ ਨਹੀਂ ਤੇਰਾ ਪਰਮੇਸ਼ਰ ਨੂੰ। ਜਿਵੇਂ ਆਦਮੀ ਦੀ ਇੱਛਾ ਦਾ ਆਦਮੀ ਨੂੰ ਵੱਖਰਾ ਵਜੂਦ ਨਹੀਂ ਹੁੰਦਾ, ਐਵੇਂ ਪਰਮੇਸ਼ਰ ਦੀ ਇੱਛਾ ਦਾਰ ਪਰਮੇਸ਼ਰ ਦਾ ਇੱਕੋ ਵਜੂਦ ਹੈ, ਦੋ ਇੱਕੋ ਨੇ।
ਤੂੰ ਉਹਦੀ ਇੱਛਾ ਹੈ ਬਸ, ਪਰਮੇਸ਼ਰ ਦੀ ਰਜ਼ਾ ਹੈ, ਉਹਦੀ ਇੱਛਾ ਹੈ,
ਕਾਮ ਰੂਪਾ ਹੀ
ਉਹਦੀ ਕਾਮਨਾ ਰੂਪ ਹੈ, ਉਹਦੀ ਇੱਛਾ ਰੂਪ ਹੈ। ਇਹੀ ਰੂਪ ਹੈ ਤੇਰਾ, ਹੋਰ ਰੂਪ ਕੋਈ ਨਹੀਂ ਹੈ। ਪਰ ਪਰਮੇਸ਼ਰ ਦੀ ਕਾਮਨਾ ਰੂਪ ਹੈ, ਸਾਡੀ ਕਾਮ ਰੂਪ ਨਹੀਂ, ਆਦਮੀ ਦੀ ਕਾਮ ਰੂਪ ਨਹੀਂ।
ਕਮਿੱਛਿਆ ਕਰੋਟੀ,
ਕਮਿੱਖਿਆ,
ਕਮਿੱਛਿਆ ਕਰੋਠੀ, ਕਰੋਟੀ,
ਇੱਕ ਕਮਿੱਖਿਆ ਹੁੰਦੀ ਹੈ, ਉਹ ਆਦਮੀ ਦੀ ਇੱਛਾ ਹੁੰਦੀ ਹੈ,
ਕਰੋਟੀ,
ਇਹਨੂੰ ਕੱਟਣ ਵਾਲੀ ਹੈ ਤੂੰ। ਆਦਮੀਆਂ ਦੀ ਜਿਹੜੀ ਇੱਛਾ ਹੈ ਨਾ,
ਕਮਿੱਛਿਆ ਕਰੋਟੀ,
ਜਿਹੜੀ ਮਨੁੱਖ ਦੀ ਇੱਛਾ ਹੈ, ਸੰਸਾਰ ਦੀ ਇੱਛਾ ਹੈ, ਉਹਨੂੰ ਕੱਟ ਦਿੰਦੀ ਹੈ ਤੂੰ, ਉਹ ਨਹੀਂ ਤੇਰੇ ਮੂਹਰੇ ਚੱਲਦੀ। ਪਰਮੇਸ਼ਰ ਦੀ ਇੱਛਾ ਰੂਪ ਹੈ ਤੂੰ। ਜਿਹੜੀ ਕਮਿੱਛਾ ਹੈ, ਜਿਹੜਾ ਲੋਕਾਂ ਦੀ ਇੱਛਾ ਹੈ, ਇਹ ਕਮੀਨੀ ਇੱਛਾ ਹੈ ਅਸਲ 'ਚ,
ਕਮੀਨੀ ਇੱਛਾ, ਕਮਿੱਛਿਆ।
ਭੈੜੀ ਇੱਛਾ ਹੈ, ਦੂਏ ਦਾ ਹੱਕ ਖਾਣਾ। ਜਦੋਂ ਵਰਤ ਰਹੀ ਹੈ, ਵਰਤਾ ਰਿਹਾ ਸਭ ਨੂੰ, ਨਿਗਾਹ ਰੱਖਣਾ ਮੈਨੂੰ ਵੱਧ ਮਿਲ ਜਵੇ, ਕਮਿੱਛਾ ਘਟੀਆ ਇੱਛਾ ਹੈ, ਇਹਨੂੰ ਨਹੀਂ ਚੱਲਣ ਦਿੰਦੀ ਤੂੰ। ਕਮੀਨੀ ਇੱਛਾ ਨੂੰ ਨਹੀਂ ਚੱਲਣ ਦਿੰਦੀ, ਉਹਦੀ ਵਿਰੋਧ ਕਰਦੀ, ਉਹਨੂੰ ਕੱਟ ਦਿੰਦੀ ਹੈ, ਕਰੋਟੀ ਉਹਦੇ ਤੇ।
ਨਮੋ ਕਾਲ ਰਾਤਰੀ ਕਪਰਦੀ ਕਲਿਆਣੀ,
ਨਮੋ ਕਾਲ ਰਾਤਰੀ, ਰਾਤਰੀ ਹੈ ਜਿਹੜੀ ਨਾ ਅਗਿਆਨਤਾ ਹੈ, ਉਹਦਾ ਕਾਲ ਹੈ ਤੂੰ ਉਹਦੇ ਵਾਸਤੇ, ਕਿਉਂ ਤੂੰ ਰੋਸ਼ਨੀ ਹੈ। ਜੋ ਰੋਸ਼ਨੀ ਹੁੰਦੀ ਹੈ, ਹਨੇਰੇ ਦਾ ਕਾਲ ਹੁੰਦਾ। ਨਮੋ ਕਾਲ ਰਾਤਰੀ ਕਪਰਦੀ ਕਲਿਆਣੀ।
ਕਪਰਦੀ ਕਲਿਆਣੀ।
ਕਪਰਦੀ ਕਹਿੰਦੇ ਨੇ ਜਿਹਦੇ ਕੇਸਾਂ ਦਾ ਜੂੜਾ ਹੋਵੇ ਸਿਰ ਤੇ ਰੱਖਿਆ ਹੋਇਆ। ਕੇਸਾਂ ਦੇ ਜੂੜੇ ਦਾ ਮਤਲਬ ਹੈ ਸਿਰ ਦੇ ਵਿੱਚੋਂ ਜਿੰਨੀਆਂ ਇੱਛਾਵਾਂ ਫੁੱਟਦੀਆਂ ਨੇ, ਵਾਲ ਫੁੱਟਦੇ ਨੇ, ਇੱਛਾਵਾਂ ਫੁੱਟਦੀਆਂ ਨੇ। ਤਾਂ ਹੀ ਕਬੀਰ ਕਹਿੰਦਾ, ਕਬੀਰ ਮਨ ਮੁੰਡਿਆ ਨਹੀਂ, ਤੇ ਮੁੰਡਿਆ ਤਾਂ ਹੈ ਨਹੀਂ ਮਨ, ਕੇਸ ਤਾਂ ਤੇਰੇ ਪੂਰੇ ਹੀ ਨੇ, ਪਰ ਕਾਬੂ 'ਚ ਨੇ, ਜੂੜਾ ਬੰਨਿਆ ਹੋਇਆ, ਖਿੰਡੀਆਂ ਹੋਈਆਂ ਜਟਾਂ ਨਹੀਂ ਹੈ, ਜਿਵੇਂ ਖਣਾ ਕੇ ਨਹੀਂ ਰੱਖਿਆ ਜਟਾਂ, ਜੂੜਾ ਬੰਨਿਆ ਹੋਇਆ, ਇੱਛਾਵਾਂ ਬਹੁਤ ਨੇ ਪਰ ਹੈ ਕਾਬੂ 'ਚ, ਬੱਝਵੀਆਂ ਨੇ ਇੱਛਾ ਆਪਣੇ ਕੰਟਰੋਲ 'ਚ ਨੇ। ਇੱਛਾ ਦੇਖੋ ਨਾ, ਜੇ ਖੁੱਲੇ ਵਾਲ ਹੋਣ ਕਿਧਰੇ ਦੀ ਵੀ ਮੂੰਹ 'ਚ ਪੈ ਜਾਂਦੇ ਨੇ, ਕੰਟਰੋਲ 'ਚ ਨਹੀਂ ਹੁੰਦੇ ਸਾਡੇ। ਜੇ ਬੱਝੇ ਹੋਏ ਨੇ ਉਹ ਕੰਟਰੋਲ 'ਚ ਨੇ। ਸਾਰੀਆਂ ਇੱਛਾਵਾਂ ਤੇਰੀਆਂ ਆਪਣੇ ਕੰਟਰੋਲ 'ਚ ਨੇ, ਆਊਟ ਆਫ ਕੰਟਰੋਲ ਕੋਈ ਇੱਛਾ ਨਹੀਂ। ਸਾਡੀਆਂ ਇੱਛਾਵਾਂ ਆਊਟ ਆਫ ਕੰਟਰੋਲ ਨੇ, ਆਦਮੀ ਦੀਆਂ ਇੱਛਾਵਾਂ ਆਊਟ ਆਫ ਕੰਟਰੋਲ ਨੇ, ਉਹਦੀਆਂ ਇੱਛਾਵਾਂ ਸਾਡੇ ਵਰਗੀਆਂ ਨੇ, ਹੈ ਕੰਟਰੋਲ ਦੇ ਵਿੱਚ। ਜੂੜਾ ਬੰਨਣ ਦਾ ਮਤਲਬ ਇਹ ਹੈ, ਸਿਰ ਤੇ ਕਪਰਦੀ ਹੁੰਦਾ ਜਿਹਦੇ ਸਿਰ ਤੇ ਜੂੜਾ ਹੋਵੇ ਕੇਸਾਂ ਦਾ, ਕਪਰਦੀ ਕਹਿੰਦੇ ਨੇ ਉਹਨੂੰ। ਉਹ ਅਕਾਲ ਉਸਤਤ ਦੇ ਵਿੱਚ ਬਹੁਤ ਜਗ੍ਹਾ ਆਊਗਾ, ਸਮਝੇ ਨਹੀਂ? ਰੰਪ ਕਪਰਦੀ ਆਦ।